ਆ ਜਾਓ ਭੈਣ ਜੀ। ਚਲੋ, ਸਾਰੀਆਂ ਤਿਆਰੀਆਂ ਵਧੀਆ ਵਧੀਆ ਹੋ ਗਈਆਂ। ਤੇ ਭੈਣ ਜੀ, ਇਹ ਮੈਂ ਨਾ ਸੂਟ ਲਿਆਂਦੇ ਦੋ।
ਹਾਂ।
ਇੱਕ ਝਾਈ ਜੀ ਵਾਸਤੇ ਲਿਆਂਦਾ ਤੇ ਇੱਕ ਵਹੁਟੀ ਵਾਸਤੇ ਲਿਆਂਦਾ, ਠੀਕ ਹੈ ਨਾ?
ਹਾਂ।
ਤੇ ਝਾਈ ਜੀ ਨੂੰ ਸਵਾ ਦੋ ਤੇ ਵਹੁਟੀ ਦਾ ਜਿਹੜਾ ਹੈਗਾ ਪਾਣੀ ਹੱਥ ਭੇਜ ਦਾਂਗੇ, ਕਿਉਂ 2 ਦਿਨ ਰਹਿ ਗਏ ਆ ਸਾਰੇ।
ਝਾਈ ਨੂੰ ਦਿਖਾ ਦਿੰਦੇ ਆ ਸੂਟ। ਉਹ ਆਪੇ ਸਵਾ ਲਏਗੀ।
ਹਾਂ, ਚਲੋ ਆ ਜਾਓ ਫਿਰ। ਆਉਂ ਕਰਦੇ ਨਾ, 2 ਦਿਨ ਰਹਿ ਗਏ ਸਾਰੇ ਵਿਆਹ ਨੂੰ, ਤੇ ਉਹ ਆਪਣੀ ਮਰਜ਼ੀ ਨਾਲ ਸਵਾ ਲਏਗੀ ਤੇ ਬਾਕੀ ਜਦੋਂ ਆਏਗੀ ਅਸੀਂ ਆਪ ਸਵਾ ਲਾਂਗੇ। ਠੀਕ ਹੈ ਨਾ? ਤੇ ਝਾਈ ਜੀ ਨੂੰ ਦੇ ਦੇਈਏ।
ਹਾਂ, ਦੇ ਦੇਣਾ।
ਠੀਕ ਹੈ।
ਝਾਈ ਨੂੰ ਪਸੰਦ ਕਰਾ ਲਈਏ।
ਹਾਂ, ਚਲੋ ਆ ਜਾਓ।
ਹਾਂ, ਦਿਖਾ ਦਿੰਦੇ।
ਹਾਏ ਹਾਏ, ਪਤਾ ਨਹੀਂ ਕਿੱਥੇ ਗਈਆਂ ਹੋਈਆਂ ਨੇ, ਹੈਂ? ਹਜੇ ਤੱਕ ਮੈਂ ਇੱਥੇ ਬੈਠੀ ਹੋਈ ਹਾਂ, ਨਾ ਮੈਨੂੰ ਪੁੱਛਦੀਆਂ, ਨਾ ਮੈਨੂੰ ਗਿੱਛਦੀਆਂ ਪਈਆਂ ਨੇ, ਕੱਲੀਆਂ ਹੀ ਖਰੇ ਤੁਰੀ ਫਿਰਦੀਆਂ ਨੇ। ਹੈਂ, ਦੱਸ, ਇੱਥੇ ਕਿੰਨਾ ਰਹਿੰਦੇ ਨੇ, ਮੈਂ ਕੋਈ ਵਿਹਲੀ ਹੀ ਹਾਂ?
ਝਾਈ ਜੀ।
ਹਾਂਜੀ।
ਕੀ ਹੋਇਆ ਜੇ?
ਕੱਲੇ ਹੀ ਗੱਲਾਂ ਕਰੀ ਜਾਂਦੇ ਆ।
ਆ ਤੇ ਹੋਰ ਕੀ ਕਰਾਂ ਫਿਰ?
ਕੀ ਕਰਦੇ ਪਏ ਹੋ ਗੱਲਾਂ?
ਆ ਗੱਲਾਂ ਹੀ ਕਰਨੀਆਂ, ਹੁਣ ਮੈਂ ਕਰਨਾ ਕੀ ਹੈ ਹੋਰ?
ਝਾਈ, ਅਸੀਂ ਬਾਜ਼ਾਰ ਹੀ ਗਏ ਸਾਂ, ਤੁਹਾਡੇ ਲਈ ਸੂਟ ਲੈਣ ਗਏ ਸਾਂ।
ਬਾਜ਼ਾਰ ਗਈਆਂ ਸੀ ਕਿ ਮੈਨੂੰ ਨਹੀਂ ਸੀ ਲੈ ਕੇ ਜਾ ਸਕਦੀਆਂ ਨਾਲ?
ਉਹ ਤੁਸੀਂ ਕੀ ਕਰਨਾ ਸੀ ਜਾ ਕੇ, ਅਸੀਂ ਤੁਹਾਨੂੰ ਕਿੱਥੇ ਲੈ ਕੇ ਜਾਂਦੇ?
ਹਾਏ ਹਾਏ।
ਝਾਈ, ਬਾਹਰ ਬਹੁਤ ਜ਼ਿਆਦਾ ਗਰਮੀ ਹੈਗੀ ਹੈ, ਕਿਸ ਤਰ੍ਹਾਂ ਜਾਂਦੀ ਤੂੰ?
ਗਰਮੀ ਹੈਗੀ ਹੈ ਤੇ ਜਿੱਥੇ ਤੁਸੀਂ ਗੱਡੀ 'ਚ ਬੈਠੀਆਂ ਜੇ ਤੇ ਨਾਲ ਮੈਨੂੰ ਵੀ ਬਿਠਾ ਲੈਂਦੀਆਂ।
ਚੱਲ ਝਾਈ, ਗੁੱਸਾ ਨਾ ਕਰ, ਇਹ ਸੂਟ ਲਿਆਂਦਾ, ਤੁਸੀਂ ਸੂਟ ਦੇਖੋ, ਹੈਂ।
ਮੈਂ ਨਹੀਂ ਸਵਾਣਾ ਸਵਾਣਾ ਕੋਈ ਵੀ ਸੂਟ ਸਾਟ।
ਝਾਈ, ਇਹ ਕੀ ਕੀਤਾ? ਸਗਨਾਂ ਦੇ ਕੱਪੜੇ ਭੁੰਜੇ ਸੁੱਟ ਦੇਈਦੇ?
ਨਾ ਮੈਂ ਸੂਟ ਸਵਾਣਾ ਤੇ ਨਾ ਮੈਂ ਵਿਆਹ ਤੇ ਜਾਣਾ ਜੇ।
ਹੈਂ?
ਆਹ।
ਇਹ ਕੀ ਹੋ ਗਿਆ ਝਾਈ ਨੂੰ?
ਉਂਝ ਤੁਹਾਨੂੰ ਸਾਰੀਆਂ ਸਮਝ ਆ, ਇਹ ਗੱਲ ਦੀ ਸਮਝ ਨਹੀਂ ਹੈਗੀ। ਮੈਂ ਵਿਆਹ ਤੇ ਨਹੀਂ ਜਾਣਾ, ਬੱਚਾ ਹੈਗਾ ਕਿ ਬੱਚੇ ਵਾਲੀ ਜਿੱਦਾਂ ਕਰਨੀ ਆ।
ਅਜੇ ਗੁੱਡੀਆਂ ਗੁੱਡੀਆਂ ਲਈ ਥੋੜੀ ਖੇਡ ਹੈਗੀ ਹੈ।
ਨਹੀਂ, ਮੈਂ ਤੇ ਤਾਂ ਰੁਕੀ ਸਾਂ, ਹੈਂ? ਮੈਂ ਕਿਹਾ ਸੀ ਕਾਰ ਵਿਹਾਰ ਕਰੋਗੀਆਂ ਤੇ ਨਾਲੇ ਮੈਨੂੰ ਪੁੱਛੋਗੀਆਂ। ਤੁਸੀਂ ਤੇ ਮੈਨੂੰ ਇੰਜ ਵੇ ਜਿਵੇਂ ਚੌਂਕੀਦਾਰ ਬਿਠਾਇਆ ਹੁੰਦਾ ਘਰ ਦੇ ਵਿੱਚ।
ਲੈ।
ਝਾਈ ਜੀ, ਤੁਸੀਂ ਸਿਆਣੇ ਹੈਗੇ ਹੋ, ਸਿਆਣੀਆਂ ਗੱਲਾਂ ਕਰੋ। ਚੌਂਕੀਦਾਰ ਕਿ ਤੁਸੀਂ ਸਾਡੀ ਮਾਂ ਹੈਗੀ ਜੇ। ਮੇਰੀ ਗੱਲ ਸੁਣੋ, ਜਦੋਂ ਵਿਆਹ ਹੋਣਾ, ਸਾਰੇ 2 ਦਿਨ ਵਿਆਹ ਨੂੰ ਰਹਿ ਗਏ, ਸਭ ਕੁਝ ਤੁਸੀਂ ਹੀ ਕਰਨਾ ਕਾਰ ਵਿਹਾਰ ਅੱਗੇ ਲੱਗ ਕੇ।
ਕਿਹੜਾ ਕਾਰ ਵਿਹਾਰ, ਕਿਹੜਾ ਵਿਆਹ? ਤੁਸੀਂ ਭੁੱਲ ਗਈਆਂ ਜੇ? ਚੁੰਨੀ ਚੜਾ ਕੇ ਤੇ ਤੁਸੀਂ ਵਿਆਹ ਕਰਨਾ ਵੈ। ਤੁਸੀਂ ਤੇ ਐਂ ਗੱਲ ਕਰਨ ਡਈਆਂ ਜੇ ਜਿਵੇਂ ਸਭ ਤੋਂ ਵੱਡਾ ਅੰਮ੍ਰਿਤਸਰ ਦਾ ਹੋਟਲ ਉਹਨਾਂ ਨੇ ਕੀਤਾ ਹੈ।
ਝਾਈ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਪਈ ਆ?
ਦੱਸ, ਉਹਨਾਂ ਨੇ ਹੋਟਲ ਨਹੀਂ ਕੀਤਾ ਤੇ ਜੇ ਜ਼ਰੂਰੀ ਹੋਟਲਾਂ ਵਿੱਚ ਹੀ ਵਿਆਹ ਹੁੰਦੇ ਆ?
ਤੇ ਚੁੰਨੀ ਚੜਾ ਕੇ ਤੇ ਤੁਸੀਂ ਵਿਆਹ ਕਰਨ ਲੱਗੇ ਜੇ।
ਤੇ ਫਿਰ ਕੀ ਹੋਇਆ?
ਆਹ।
ਲੋਕੀ ਕਰਦੇ ਨਹੀਂ? ਨਹੀਂ, ਲੋਕੀ ਕਰਦੇ ਨਹੀਂ, ਤੁਸੀਂ ਐਵੇਂ ਹੀ ਬੋਲੀ ਜਾਂਦੇ ਹੋ।
ਮੈਨੂੰ ਤੇ ਕੋਈ ਬਿਲਕੁਲ ਇਹ ਰਿਸ਼ਤਾ ਪਸੰਦ ਨਹੀਂ ਤੇ ਨਾ ਹੀ ਤੁਸੀਂ ਮੈਨੂੰ ਪੁੱਛ ਕੇ ਕੀਤਾ ਰਿਸ਼ਤਾ। ਮੈਂ ਤਾਂ ਕਹਿੰਦੀ ਆ ਕਿ ਉਹ ਜਿਹੜੀ ਲੁਧਿਆਣੇ ਕੁੜੀ ਵੇਖੀ ਹੈ ਨਾ, ਮੈਂ ਤਾਂ ਉਹਦਾ ਰਿਸ਼ਤਾ ਲਿਆਓ।
ਲੈ।
ਲੈ ਝਾਈ।
ਇੱਥੇ ਸਾਰੀ ਗੱਲ, 2 ਦਿਨ ਬਾਅਦ ਵਿਆਹ ਵਾ ਤੇ ਹੁਣ ਉੱਥੇ ਰਿਸ਼ਤਾ ਕਰਨ ਜਾਈਏ?
ਆਹ ਤੇ ਹੋਰ ਕੀ, ਮੈਨੂੰ ਨਹੀਂ ਇਹ ਪਸੰਦ ਹੈਗਾ।
ਨਹੀਂ, ਤੁਹਾਡੀ ਪਸੰਦ ਥੋੜੀ ਦੇਖੀ ਜਾਂਦੀ ਹੈ।
ਆਹ।
ਮੈਂ ਮੁੰਡੇ ਦੀ ਜ਼ਿੰਦਗੀ ਦੇਖਣੀ ਆ।
ਮੇਰਾ ਇੱਕੋ ਇੱਕ ਤੇ ਮੇਰਾ ਦੋਹਤਰਾ ਵੈ, ਹੈਂ, ਤੇ ਚਾਰ ਭੈਣ ਭਰਾ ਵਾਲੇ ਅੰਗਾ ਸਾਕਾਂ ਵਾਲੀ ਮੰਮੀ ਹੈਗੀ ਆ, ਤੇ ਮੈਨੂੰ ਕੀ ਲੋਕੀ ਕਹਿਣਗੇ, ਨਹੀਂ ਚੁੰਨੀ ਚੜਾ ਕੇ ਲੱਗੇ ਵਿਆਹ ਕਰਨ।
ਝਾਈ, ਲੋਕਾਂ ਵੱਲ ਨਹੀਂ ਜਾਈਦਾ ਹੁੰਦਾ।
ਆਹ।
ਜਿੱਥੇ ਬੱਚੇ ਖੁਸ਼ ਹੋਣ ਨਾ, ਗੋਲਡੀ ਕਿੰਨਾ ਖੁਸ਼ ਹੈਗਾ ਰਿਸ਼ਤੇ ਦਾ। ਉਹ ਜਿਹੜੀ ਤੂੰ ਕਹਿੰਦੀ ਮੈਂ ਕੁੜੀ ਵੇਖੀ ਹੈ ਲੁਧਿਆਣੇ ਜਾਂ ਜਲੰਧਰ ਵਾਲੀ, ਪਰ ਮੇਰੀ ਗੱਲ ਸੁਣ, ਉਹ ਗੀਂਡੀ ਮੀਂਡੀ ਜਿਹੀ ਹੈਗੀ, ਉਹਦੇ ਨਾਲ ਵਿਆਹ ਕਰਨੇ? ਕੋਲ ਖਲੋਤੇ ਜੱਚਣੀ ਵੀ ਨਹੀਂ ਉਹਨੇ।
ਮੁੰਡੇ ਦਾ ਮੈਚ ਵੀ ਵੇਖਣਾ, ਐਵੇਂ ਨਹੀਂ ਕਰ ਦੇਣਾ ਵਿਆਹ।
ਆਹੋ, ਤੇ ਪਰ ਉਹਨਾਂ ਨੇ ਪਤਾ ਕੁਛ ਦੇਣਾ ਦੂਣਾ ਵੀ ਤੇ ਸਭ ਕੁਛ ਹੈ ਨਾ ਉਹਨਾਂ ਨੇ।
ਉਹ ਦੇਣ ਨੂੰ ਕੀ ਕਰਨਾ, ਨਾ ਪੜ੍ਹੀ ਨਾ ਲਿਖੀ, ਗੱਲ ਕੀ ਹੈ?
ਆਹ। ਆਹ।
ਇਹ ਇੰਨਾ ਪੜ੍ਹੀ ਹੋਈ ਕੁੜੀ ਲਿਆਕਤ ਵਾਲੀ ਤੇ ਹੈਗੀ ਆ ਨਾ।
ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਹੋ ਕਿ ਉਹ ਕੁੜੀ ਨਾਲ ਵਿਆਹ ਕਰ ਦਵੋ, ਉਹਨਾਂ ਨੇ ਇੰਨਾ ਦੇਣਾ ਵਾ, ਇੰਨਾ ਉਹ ਦੇਣ ਲੈਣ ਦਾ ਸਾਨੂੰ ਕੀ ਫਾਇਦਾ? ਘਰ ਆ ਕੇ ਜਾਣੀ ਕਿ ਭਾਂਡੇ ਵੀ ਠਕਰਾਣ। ਅਸੀਂ ਉੱਥੇ ਝਾਈ ਜੀ ਵੇਖੋ, ਹਰ ਥਾਂ ਤੇ ਪੈਸਾ ਨਹੀਂ ਸੋਹਣਾ ਲੱਗਦਾ। ਹੁਣ ਗੋਲਡੀ ਦੇ ਨਾਲ ਉਹ ਕੁੜੀ ਜਾਵੇਗੀ, ਸੋਹਣੀ ਲੱਗੇਗੀ, ਸਭ ਕੁਝ ਜਚੇਗੀ, ਪੜ੍ਹੀ ਲਿਖੀ ਕੁੜੀ ਹੈ। ਜੇ ਅਸੀਂ ਉਹ ਕੁੜੀ ਫਰਜ਼ ਕਰੋ ਤੁਹਾਡੇ ਕਹਿਣ ਤੇ ਲੈ ਵੀ ਆਉਂਦੇ ਆ, ਸਾਡਾ ਦੋਨਾਂ ਦਰਾਣੀ ਜਠਾਣੀ ਦਾ ਕਿੰਨਾ ਪਿਆਰ ਹੈ, ਇੰਨਾ ਪ੍ਰੇਮ ਪਿਆਰ। ਉਹਨੇ ਆ ਜਿਹੜੀਆਂ ਇਹੋ ਜਿਹੀਆਂ ਲੈ ਕੇ ਆਉਂਦੀਆਂ ਨਾ ਸਮਾਨ, ਉਹਨੇ ਸਾਨੂੰ ਟਿੱਚ ਵੀ ਨਹੀਂ ਜਾਣਨਾ। ਉਹਨੇ ਕਹਿਣਾ ਹਾਂ ਚਾਚੀ ਹਾਂ ਮੈਂ। ਹੁਣ ਵੇਖੋ ਉਹ ਘਰ ਚ ਆਵੇ, ਹੁਣ ਮੇਰੀ ਨੂੰਹ ਹੈ, ਤੁਹਾਡੀ ਕਿੰਨੀ ਸੇਵਾ ਕਰੀ, ਚਾਹੇ ਜਦੋਂ ਬਾਹਰੋਂ ਆਉਂਦੀ ਹੈ ਨਾਨੀ ਜੀ ਨਾਨੀ ਜੀ, ਉਹਨੇ ਨਾਨੀ ਜੀ ਨਾਨੀ ਜੀ, ਉਹਨੇ ਬੁੱਢੀ ਬੁੱਢੀ ਕਹਿਣਾ ਜੇ। ਤੇ ਜਿਹੜੇ ਤੁਹਾਨੂੰ ਰੋਟੀ ਦੋ ਫੁਲਕੇ ਆਂਦਿਆਂ ਨੂੰ ਮਿਲਦੇ ਆ ਨਾ, ਉਹ ਵੀ ਨਹੀਂ ਜੇ ਤੁਹਾਨੂੰ ਮਿਲਣੇ। ਸੰਸਕਾਰੀ ਕੁੜੀ ਲਿਆਓ, ਲੈਣ ਦੇਣ ਨੂੰ ਕਿ ਅਸੀਂ ਕੀ ਕਹਿਣਾ ਵਾ? ਇੱਕ ਮਿੰਟ, ਪੈਸਾ ਤੇ ਉਦਾਂ ਵੀ ਲੋਕਾਂ ਕੋਲ ਬਥੇਰਾ ਹੁੰਦਾ ਜੇ।
ਨਾਲੇ ਮੰਜੂ, ਇੱਥੇ ਕੋਈ ਕਮੀ ਪਈ ਕਿਸੇ ਗੱਲ ਦੀ?
ਦੱਸ।
ਅਸੀਂ ਕੀ ਕਰਨਾ ਲੈ ਕੇ, ਕਿੱਥੇ ਰੱਖਣਾ ਜੇ ਸਮਾਨ ਲਿਆ ਕੇ?
ਜੇ ਇੱਜ਼ਤ ਨਹੀਂ ਸਾਡੀ ਹੋਏਗੀ, ਇੱਕ ਮਿੰਟ, ਫਰਜ਼ ਕਰੋ ਅਸੀਂ ਉਹ ਲੈਣੇ ਕੁੜੀ, ਉਹਨੇ ਆਪਣਾ ਰੋਬ ਦਿਖਾਣਾ, ਮੈਂ ਚਾਰ ਚੀਜ਼ਾਂ ਲੈ ਕੇ ਆਈ ਹਾਂ, ਰੋਟੀਆਂ ਵਾਲੀ ਲਾਓ, ਸਫਾਈਆਂ ਵਾਲੀ ਲਾਓ, ਭਾਂਡਿਆਂ ਵਾਲੀ ਲਾਓ, ਕੱਪੜੇ, ਫਿਰ ਤੁਸੀਂ ਇਹ ਗੱਲ ਨੂੰ ਬੋਲਣਾ ਵਾ, ਇਹੋ ਜਿਹੀਆਂ ਕੁੜੀਆਂ ਕੰਮ ਨਹੀਂ ਕਰਦੀਆਂ ਹੁੰਦੀਆਂ ਜਿਹੜੀ ਚਾਰ ਚੀਜ਼ਾਂ ਲੈ ਕੇ ਆਉਂਦੀਆਂ ਵਾ। ਇਹ ਇੱਟ ਖੜੱਕਾ ਹੋਣਾ ਜੇ ਇੱਥੇ। ਤੁਸੀਂ ਕੁੜੀ ਦੇ ਗੁਣ ਕਿਉਂ ਨਹੀਂ ਵੇਖਦੇ ਪਏ? ਹੁਣ ਤੁਸੀਂ ਜਿਹੜਾ ਬਾਹਰ ਦਾ ਰਿਸ਼ਤਾ ਕਰਦੇ, ਉਹ ਨਾ ਅਸੀਂ ਉਹਨਾਂ ਨੂੰ ਜਾਣਦੇ ਆ ਨਾ ਪਹਿਚਾਣਦੇ ਆ। ਜਿਹੜੀ ਇਹ ਕੁੜੀ ਵੇਖੀ ਹੈ, ਬਾਣੀ ਨੂੰ ਮੈਂ ਬੜੀ ਚੰਗੀ ਤਰ੍ਹਾਂ ਜਾਣਦੀ, ਉਹਨੇ ਰਿਸ਼ਤਾ ਸਾਨੂੰ ਨਹੀਂ ਗਲਤ ਨਹੀਂ ਦਿਖਾਣਾ। ਤੇ ਕਹਿਣ ਦਾ ਮਤਲਬ ਉਹ ਕੁੜੀ ਬਹੁਤ ਵਧੀਆ ਹੈਗੀ ਹੈ, ਸਾਡੇ ਘਰ 'ਚ ਜਚੇਗੀ, ਗੋਲਡੀ ਦੇ ਨਾਲ ਜਚੇਗੀ। ਤੁਸੀਂ ਕਿਉਂ ਨਹੀਂ ਸਮਝਦੇ ਪਏ? 2 ਦਿਨ ਸਾਰੇ ਵਿਆਹ ਨੂੰ ਰਹਿ ਗਏ, ਤੁਸੀਂ ਕਲੇਸ਼ ਪਾ ਕੇ ਬਹਿ ਗਏ ਹੋ।
ਮੈਂ ਨਹੀਂ ਇਹ ਜਾਣਾ ਵਿਆਹ ਤੇ।
ਹਾਂ, ਦੱਸ।
ਨਾਨੀ, ਕਿਉਂ ਸਵੇਰੇ ਸਵੇਰ ਲੜੀ ਜਾਂਦੇ ਜੇ?
ਚਾਹੀ
ਕੀ ਗੱਲ ਹੋ ਗਈ ਆ? ਕੀ ਹੋਇਆ ਵਾ?
ਇਹ ਨਵੇਂ ਡਰਾਮੇ ਪਾ ਕੇ ਬੈਠੀ ਹੈ, ਮੈਂ ਵਿਆਹ ਤੇ ਨਹੀਂ ਜਾਣਾ।
ਮੈਨੂੰ ਇੱਕ ਗੱਲ ਦੱਸੋ, ਤੁਸੀਂ ਵੀ ਕੁੜੀਆਂ ਵਿਆਹੀਆਂ ਵਾ, ਦੋਤਰੇ ਪੋਤਰੇ ਵਿਆਹੇ ਆ, ਇਹ ਦੱਸੋ ਕਿ 2 ਦਿਨ ਪਹਿਲੋਂ ਅਗਲਿਆਂ ਨੂੰ ਨਾ ਕਰਦੇ ਚੰਗੇ ਲੱਗਦੇ ਆਪਾਂ?
ਆਇਆ ਪੁੱਤਰ, ਮੈਨੂੰ ਇਹ ਰਿਸ਼ਤਾ ਹੀ ਨਹੀਂ ਪਸੰਦ ਹੈਗਾ।
ਨਹੀਂ ਗੋਲਡੀ, ਮੇਰੀ ਗੱਲ ਸੁਣ, ਉਹਨਾਂ ਨੇ ਥੋੜੀ ਕਿਹਾ ਅਸੀਂ ਕੁਛ ਨਹੀਂ ਦੇਣਾ,
ਨਾ ਇਹਨਾਂ ਨੇ ਮੈਨੂੰ ਪੁੱਛਿਆ, ਨਾ ਇਹਨਾਂ ਨੇ ਮੈਨੂੰ ਗਿੱਛਿਆ। ਆ
ਆਹੋ ਆਹੋ, ਆਹ ਗੱਲ, ਆ ਵੀ ਗੱਲ ਦਾ ਤੇ ਧਿਆਨ ਦਿਓ ਨਾ।
ਅਸੀਂ ਕਹਿੰਦੇ ਮੈਂ ਅਸੀਂ ਨਹੀਂ ਲੈਣਾ। ਉਹਨਾਂ ਨੇ ਤੇ ਧੀ ਕੱਲੀ ਕੱਲੀ ਧੀ ਆ, ਉਹ ਤੇ ਕਹਿੰਦੇ ਅਸੀਂ ਰੀਝਾਂ ਨਾ ਕਰਨਾ, ਸਭ ਕੁਝ ਦੇਣਾ, ਅਸੀਂ ਮਨਾ ਕੀਤਾ।
ਚਾਹੀਦੇ ਉਹਨਾਂ ਨੂੰ ਹੁਣ ਕਿਹਾ ਨਾ, ਉਹਨਾਂ ਨੇ ਕਹਿਣਾ ਇਹ ਲਾਲਚੀ ਬੰਦੇ ਆ।
ਹਾਂ,
ਭਾਵੇਂ ਅਗਲੇ ਨੇ ਸਭ ਕੁਝ ਦੇਣਾ ਹੋਵੇ, ਅਸੀਂ ਆਪਣੇ ਮੂੰਹ ਕਿਉਂ ਮੰਗੀ? ਕੱਲਮ ਕੱਲੀ ਦੀ ਸਭ ਕੁਝ ਚਾਹੀਏ ਉਹਦਾ ਹੀ ਆ ਨਾ, ਜਾਇਦਾਦ ਵਗੈਰਾ ਸਭ ਕੁਝ ਉਹਦੀ ਹੈ ਨਾ, ਉਹਦਾ ਭਰਾ ਵਾ, ਉਹਦਾ ਨਾ ਕੋਈ ਭਰਾ ਵਾ ਨਾ ਕੋਈ ਭੈਣ ਹੈ, ਅਸੀਂ ਲੈਣਾ ਹੀ ਨਹੀਂ ਹੈਗਾ।
ਨਹੀਂ, ਆਪਾਂ ਲੈਣਾ ਹੀ ਨਹੀਂ ਚਾਚੀ, ਆਪਾਂ ਉਸ ਪਾਸੇ ਜਾਣਾ ਹੀ ਨਹੀਂ ਤੇ।
ਆ ਲੈਣਾ ਹੀ ਨਹੀਂ, ਅਸੀਂ ਮਨਾ ਕੀਤਾ, ਅਸੀਂ ਨਹੀਂ ਲੈਣਾ।
ਤੈਨੂੰ ਨਹੀਂ ਸਮਝ ਆਣ ਡਈ, ਮੈਂ ਤੇਰੇ ਬਾਰੇ ਹੀ ਸੋਚਦੀ ਪਈ ਆ।
ਨਾਨੀ, ਤੁਸੀਂ ਮੇਰੇ ਬਾਰੇ ਨਾ ਸੋਚੋ, ਮੈਂ ਆਪਣੇ ਬਾਰੇ ਆਪ ਚੰਗੀ ਤਰ੍ਹਾਂ ਸੋਚ ਲੂੰਗਾ ਆਪਣਾ।
ਟੱਟੇ ਖੂਹ 'ਚ ਪਵੋ, ਜਾਓ, ਦਫਾ ਹੋ ਜਾ ਕੇ ਜਾ।
ਉਹ ਨਾ ਕਲਪੋ, ਐਵੇਂ ਸ਼ੂਗਰ ਬੀਪੀ ਨਾ ਹਾਈ ਕਰਾ ਲਿਓ ਆਪਣਾ।
ਐਵੇਂ ਹੀ ਬੋਲੀ ਜਾਂਦੇ, ਐਵੇਂ ਹੀ ਬੋਲੀ ਜਾਂਦੇ, ਜੋ ਫੈਸਲਾ ਹੋ ਗਿਆ ਇਹੀ ਹੋਣਾ।
ਕੀ ਹੋਇਆ? ਹਿੱਲੀ ਜਾਂਦੇ ਜੇ, ਕੀ ਹੋਇਆ? ਠੀਕ ਜੇ? ਠੀਕ ਜੇ?
ਹਾਏ
ਓਹੋ,
ਸਿੱਧੀ ਕਰ ਇਹਨੂੰ।
ਕੀ ਹੋਇਆ?
ਸ਼ੂਗਰ ਪਾਣੀ ਪਾਣੀ ਫੜੋ।
ਪਾਣੀ ਫੜੋ, ਪਾਣੀ ਫੜੋ, ਪਾਣੀ ਲਿਆਓ, ਪਾਣੀ ਲਿਆਓ।
ਪਾਣੀ ਲੈਣਾ।
ਇਹ ਸ਼ੂਗਰ ਤਾਂ ਨਹੀਂ ਵੱਧ ਘਟ ਗਈ?
ਕੀ ਪਤਾ ਕਲਪੀ ਦੇ ਜਾਂਦੇ ਆ ਤੇ
ਵੇਖ ਗੋਲਡੀ, ਨਾ ਕੁਛ ਸਿਆਣਾ ਸਰੀਰ ਹੈ, ਨਾ ਕੁਛ ਕਹਿ ਸਕਦੇ ਇਹਨਾਂ ਨੂੰ।
ਕਰਦੇ ਗੱਲ ਇਹਨਾਂ ਨੂੰ ਨਾ ਕਰਦੇ।
ਹਾਂ,
ਲਿਆਓ ਲਿਆਓ ਫਟਾਫਟ ਪਾਣੀ
ਮੰਮੀ, ਪਾਣੀ ਫੜਾਓ,
ਹਾਏ
ਲਿਆ ਦੇ।
ਫੜੋ,
ਹਾਏ ਹਾਏ।
ਚਾਹੀ ਪਾਣੀ ਪੀ, ਚਾਹੀ ਉੱਠ ਪਾਣੀ ਪੀ,
ਉੱਠੋ, ਘੋਟੇ ਇੱਕ ਪਾਣੀ ਪੀਓ।
ਚਲੋ ਨਹੀਂ ਤੇ ਦਫਾ ਹੋ ਜਾ ਮੇਰੇ ਕੋਲੋਂ, ਪਰੇ ਹੋ ਜਾਓ।
ਉਹ ਤੁਸੀਂ ਲੇਟੋ ਇੱਥੇ, ਲੰਮੇ ਪਾਓ ਤੁਸੀਂ, ਕੋਈ ਨਹੀਂ, ਚਲੋ ਚਲੋ, ਲੰਮੇ ਪੈ ਜਾਓ ਤੁਸੀਂ।
ਪੈ ਜਾ।
ਚਾਚੀ ਇੱਧਰ ਆਓ, ਮੰਮੀ ਤੁਸੀਂ ਵੇਖੋ ਇਹਨਾਂ ਨੂੰ।
ਚਾਹੀ
ਚਾਚੀ ਮੇਰੀ ਗੱਲ ਸੁਣੋ ਤੁਸੀਂ।
ਚਾਹੇ ਠੀਕ ਹੋ?
ਹਾਂ
ਉੱਠੋ ਉੱਠੋ, ਜਿਸ ਤਰ੍ਹਾਂ ਤੁਸੀਂ ਕਹੋਗੇ ਉਸ ਤਰ੍ਹਾਂ ਹੀ ਕਰ ਲਾਂਗੇ, ਐਵੇਂ ਨਾ ਘਬਰਾਓ। ਉੱਠੋ ਉੱਠੋ, ਹਿੰਮਤ ਕਰੋ।
ਹਾਂ, ਗੱਲਾਂ ਤੇ ਦੋ ਹੀ ਨੇ, ਜਾਂ ਤੇ ਰਿਸ਼ਤਾ ਛੱਡ ਦਿਓ ਤੇ ਜਾਂ ਤੇ ਫਿਰ ਗੱਜ ਵੱਜ ਕੇ ਕਰੋ।
ਜਿਸ ਤਰ੍ਹਾਂ ਕਹੋਗੇ ਉਸ ਤਰ੍ਹਾਂ ਹੀ ਕਰਾਂਗੇ, ਉਸ ਤਰ੍ਹਾਂ ਹੀ ਕਰਾਂਗੇ, ਘਬਰਾਓ ਨਾ, ਐਵੇਂ ਨਾ ਘਬਰਾਓ, ਗੱਜ ਵੱਜ ਕੇ ਹੀ ਕਰਾਂਗੇ।
ਆ ਗੱਜ ਵੱਜ ਕੇ ਕਰਿਓ ਵਿਆਹ।
ਹਾਂ, ਗੱਜ ਵੱਜ ਕੇ।
ਚਾਚੀ ਆ ਕੀ ਕਰੀਏ ਨਾਨੀ ਦਾ?
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਪਈ ਤੇਰੀ ਨਾਨੀ ਦੀ ਤੇ। ਮੈਨੂੰ ਤੇ ਆਪ ਨਹੀਂ, ਜਿੱਦਾਂ ਹੁਣ ਰੱਬ ਨਾ ਕਰੇ ਕੱਲ ਨੂੰ ਕੁਛ ਹੋ ਜਾਂਦਾ ਤੇ ਇਹਨਾਂ ਦੇ ਪੁੱਤਰਾਂ ਨੇ ਕਹਿਣਾ ਸੀ ਧੀ ਦੇ ਘਰ ਗਈ ਉਹ ਤੇ ਇਹਨਾਂ ਨੂੰ ਕੁਛ ਹੋ ਗਿਆ ਈ।
ਆਹੋ ਸਹੀ ਗੱਲ ਆ, ਉਧਰੋਂ ਵਿਆਹ ਧਰਿਆ ਈ ਤੇ ਉਧਰੋਂ ਝਾਈ ਝੰਡੀ ਹੋ ਜਾਂਦੀ ਤੇ ਵੱਖਰੀ ਲੀਲਾ ਪੈ ਜਾਣੀ ਸੀ।
ਵਿਆਹ ਧਰਿਆ ਈ, ਵੱਖਰੀ ਲੀਲਾ ਸਿਆਪਾ ਪੈ ਜਾਣਾ ਈ। ਚੱਲ ਸਾਰੀਆਂ ਗੱਲਾਂ ਛੱਡ, ਝਾਈ ਜੀ ਨੂੰ ਇਸ ਤਰ੍ਹਾਂ ਕਹਿ ਦਿੰਦੇ ਆ, ਇਹਨੂੰ ਕੀ ਪਤਾ ਲੱਗਣਾ ਵਾ।
ਕੀ
ਕਹਿ ਦਿੰਦੇ ਆ ਕਿ ਉਹਨਾਂ ਨੇ ਗੱਜ ਵੱਜ ਕੇ, ਉਹ ਕਹਿੰਦੇ ਘਰ ਚੁੰਨੀ ਚੜਾ ਕੇ ਦੇਵੋ ਵਿਆਹ ਤੇ ਰਿਸੈਪਸ਼ਨ ਅਸੀਂ ਕਰ ਦਿੰਦੇ, ਸਾਰੇ ਅਸੀਂ ਕਹਾਂਗੇ ਖਰਚਾ ਉਹਨਾਂ ਨੇ ਕਰਨਾ।
ਹੂੰ, ਠੀਕ ਹੈ ਗੱਲ।
ਤੇ ਤੈਨੂੰ ਪਤਾ ਬੁੱਢੇ ਬੰਦੇ ਹੈਗੇ ਆ, ਇਹਨਾਂ ਥੋੜੇ ਹੋਰ ਹਿਸਾਬ ਦੇ ਹੁੰਦੇ ਆ, ਤੇ ਇਹਨਾਂ ਨੂੰ ਹੁੰਦਾ ਬਸ ਆ ਜਾਵੇ ਆ ਜਾਵੇ, ਭਾਵੇਂ ਧੀ ਪੁੱਤ ਸਹੀ ਹੋਵੇ ਚਾਹੇ ਨਾ ਹੋਵੇ।
ਹੂੰ। ਮੈਂ ਨਾ ਚਾਚੀ, ਤੁਹਾਨੂੰ ਵੀ ਪਤਾ, ਸ਼ੁਰੂ ਤੋਂ ਸੋਚਿਆ ਸੀਗਾ ਕਿ ਮੈਂ ਕੁਛ ਲੈਣਾ ਦੇਣਾ ਨਹੀਂ ਹੈਗਾ, ਠੀਕ ਹੈ।
ਲੈਣਾ ਦੇਣਾ ਉਹ ਤੇ ਮੈਨੂੰ ਪਤਾ ਵਾ।
ਤੇ ਚਾਚੀ, ਆਪਾਂ ਇਦਾਂ ਕਰੀਏ, ਤੁਹਾਡੀ ਗੱਲ ਠੀਕ ਹੈ, ਨਾਨੀ ਨੂੰ ਆਖੀਏ ਕਿ ਉਹ ਆਂਦੇ 2 ਦਿਨ ਰਹਿ ਗਏ ਆ, 2 ਦਿਨਾਂ 'ਚ ਸਭ ਕੁਝ ਨਹੀਂ ਹੋਣਾ, ਹਫਤੇ 'ਚ ਰਿਸੈਪਸ਼ਨ ਕਰ ਦਾਂਗੇ ਤੇ ਬਾਅਦ ਦੀ ਬਾਅਦ 'ਚ ਵੇਖੀ ਜਾਵਾਂਗੇ।
ਬਸ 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 ਬਸ, ਹੋਰ ਬਿਲਕੁਲ ਬਿਲਕੁਲ। ਨਾਨੀ ਨੂੰ ਇਹੀ ਹੈ ਨਾ, ਮੈਨੂੰ ਮੁੰਦਰੀਆਂ ਨਹੀਂ ਪਈਆਂ, ਟੋਪਸ ਨਹੀਂ ਪਏ, ਸਾਡੇ ਕੋਲ ਸਮਾਨ ਸੁੱਖ ਨਾਲ ਸਾਰਾ ਬਣਿਆ ਪਿਆ, ਤੇ ਨਾਨੀ ਨੂੰ ਕਹਿ ਦਾਂਗੇ ਤੈਨੂੰ ਟੋਪਸ ਪਏ।
ਆਹੋ ਕਿ 10,000 ਦੇ ਟੋਪਸਾਂ ਤੇ ਹੀ ਮਰੀ ਜਾਂਦੀ ਨਾਨੀ ਵੇ।
ਟੋਪਸ ਨਹੀਂ ਆ ਮਰੀ ਜਾਂਦੀ, ਉਹਦਾ ਕੀ ਫਾਇਦਾ ਗੋਲਡੀ, ਟੋਪਸ ਪਵਾ ਕੇ ਬਾਅਦ ਚ ਨਾਨੀ ਦੀ ਇੱਜ਼ਤ ਨਹੀਂ ਕਰੇਗੀ। ਇਹੀ ਚੀਜ਼ ਹੋ ਗਈ ਨਾਨੀ ਦੀ, ਉਹ ਚੀਜ਼ਾਂ ਲੈਣ ਦਾ ਸਾਨੂੰ ਕੀ ਫਾਇਦਾ ਹੈਗਾ? ਧੀ ਪੁੱਤਰ ਉਹ ਲੈ ਜਿਹੜੀ ਸਾਡੀ ਇੱਜ਼ਤ ਕਰੇ।
ਸਭ ਕੁਝ ਹੁੰਦਿਆਂ ਆ ਵੀ ਇਸ ਤਰ੍ਹਾਂ ਕਰੀ ਜਾਂਦੇ, ਇਸ ਤਰ੍ਹਾਂ ਕਰੀ ਜਾਂਦੇ।
ਸੁਣਦਿਆਂ ਤੱਦੇ ਤੇ ਫਿਰ ਮਾਮੀਆਂ ਕੁਛ ਬੋਲਦੀਆਂ ਨਹੀਂ, ਤੱਦੇ ਨਹੀਂ ਮਾਮੀਆਂ।
ਸਹੀ ਗੱਲ ਆ। ਚਲੋ ਇਸ ਤਰ੍ਹਾਂ ਹੀ ਕਰੀਏ ਫਿਰ।
ਚੱਲ ਚਲੀਏ, ਚੱਲ ਆ ਜਾ।
ਤੁਸੀਂ ਨਾ ਇਹੋ ਕਹਿ ਦਿਓ ਕਿ ਮੇਰੀ ਗੱਲ ਹੋਈ ਆ ਫੋਨ ਤੇ, ਮੈਂ ਗੱਲ ਕਰ ਲਈ ਉਹਨਾਂ ਨਾਲ।
ਆਹੋ ਕਰ ਲਈਏ, ਚੱਲ।
ਚਲੋ।
ਮੰਜੂ, ਮੰਜੂ, ਗੱਲ ਸੁਣ ਬੇਟਾ, ਗੱਲ ਸੁਣ, ਇੱਧਰ ਆ।
ਹਾਂਜੀ ਹਾਂਜੀ ਹਾਂਜੀ
ਮੇਰੀ ਗੱਲ, ਮੈਂ ਤੈਨੂੰ ਬੁਲਾਉਣ ਹੀ ਲੱਗੀ ਸੀ, ਮੇਰੀ ਗੱਲ ਸੁਣ।
ਹਾਂਜੀ।
ਮੇਰੀ ਝਾਈ ਨੂੰ ਨਹੀਂ ਕੁਛ ਹੋਣਾ ਚਾਹੀਦਾ ਈ।
ਨਹੀਂ, ਤੁਹਾਡੀ ਝਾਈ ਜ਼ਿਆਦਾ, ਮੇਰੀ ਝਾਈ ਨਹੀਂ।
ਨਹੀਂ, ਤੇਰੀ ਵੀ ਹੈ ਤੇ ਮਤਲਬ ਕੁਛ ਹੱਲ ਕੱਢ ਇਹਦਾ ਗੱਲ ਦਾ।
ਹੱਲ ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਕੱਢ ਲਿਆ ਝਾਈ ਦੀ ਕੰਡੀਸ਼ਨ ਵੇਖ ਕੇ।
ਹਾਂਜੀ।
ਮੇਰੀ ਗੱਲ ਹੋਈ ਹੈ ਬਾਣੀ ਦੇ ਨਾਲ, ਤੇ ਉਹ ਕੁਦਰਤ ਵੱਲੋਂ ਹੀ ਉਹਦੀ ਮੰਮੀ ਵੀ ਬੈਠੀ ਸੀ ਕਿਰਨ ਦੀ।
ਠੀਕ ਹੈ। ਠੀਕ ਹੈ।
ਤੇ ਮੈਂ ਬਾਣੀ ਨੂੰ ਕਿਹਾ, ਮੈਂ ਕਿਹਾ ਬਾਣੀ ਬੇਟਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਝਾਈ ਜੀ ਸਾਡੇ ਥੋੜ੍ਹਾ ਜਿਹਾ ਹੁੰਦਾ ਪਿਆ ਉਹਨਾਂ ਨੂੰ, ਮੈਂ ਗੋਲ ਮੋਲ ਗੱਲ ਕਰਤੀ ਨਾ, ਮੈਂ ਕਿਹਾ ਉਹ ਸਿਆਣਾ ਸਰੀਰ ਹੈਗਾ, ਉਹ ਕਹਿੰਦੇ ਪਏ ਗੱਜ ਵੱਜ ਕੇ ਵਿਆਹ ਕਰਨਾ ਵਾ ਅਸੀਂ, ਮੇਰਾ ਇਕੱਲਮ ਕੱਲਾ ਦੋਹਤਰਾ ਹੈਗਾ ਵਾ।
ਹਾਂ, ਠੀਕ ਹੈ, ਹਾਂ, ਨਹੀਂ ਠੀਕ ਹੈ। ਹਾਂ। ਹਾਂ।
ਤੇ ਕਹਿੰਦੇ ਅੱਗੋਂ ਉਸ ਕੁੜੀ ਦੀ ਮੰਮੀ ਵੀ ਕਹਿਣ ਡਈ ਕਿਰਨ ਦੀ ਕਿ ਇਸ ਤਰ੍ਹਾਂ ਕੱਲਮ ਕੱਲੀ ਕੁੜੀ ਹੈਗੀ ਹੈ ਸਾਡੀ, ਤੇ ਅਸੀਂ ਤੇ ਗੱਜ ਵੱਜ ਕੇ ਵਿਆਹ ਕਰਨਾ ਸੀ। ਮੈਂ ਕਿਹਾ ਚਲੋ ਮੇਰੇ ਕੋਲ ਹੀ ਗਲਤੀ ਹੋ ਗਈ, ਮੈਂ ਚੁੰਨੀ ਚੜਾਵੇ ਵੱਲੋਂ ਕਹਿ ਦਿੱਤਾ ਵਾ। ਤੇ ਕਹਿੰਦੇ ਹੁਣ ਤੇ 2 ਦਿਨ ਸਾਰੇ ਵਿਆਹ ਨੂੰ ਰਹਿ ਗਏ ਆ,
ਆਹੋ, ਇਹ ਤੇ ਗੱਲ ਸਹੀ ਹੈ।
ਤੇ ਕਹਿੰਦੇ ਕੋਈ ਪੈਲਸ ਜਾਂ ਕੋਈ ਹੋਟਲ ਮਿਲਣਾ ਨਹੀਂ ਹੈਗਾ।
ਨਹੀਂ ਮਿਲਣਾ ਇਸ।
ਤੇ ਕਹਿੰਦੇ ਵਿਆਹ ਤੁਸੀਂ ਭਾਵੇਂ ਅਸੀਂ ਸਿੰਪਲ ਕਰ ਦਿੰਦੇ ਚੁੰਨੀ ਚੜਾ ਕੇ, 4 ਦਿਨਾਂ ਨੂੰ ਹਫ਼ਤੇ ਬਾਅਦ ਸਾਨੂੰ ਜਿਹੜਾ ਹੋਟਲ ਮਿਲੇਗਾ ਨਾ ਅਸੀਂ ਉੱਥੇ ਰਿਸੈਪਸ਼ਨ ਕਰ ਦਾਂਗੇ, ਤੇ ਸਭ ਕੁਛ ਅਸੀਂ ਦੇਣਾ ਲੈਣਾ ਵਾ। ਤੇ ਫੇਰ ਵੀ ਤੁਸੀਂ, ਬਾਣੀ ਕਹਿੰਦੀ ਸੀ ਮੇਰੇ ਘਰ ਇੱਕ ਵਾਰੀ ਆਉਣਾ ਤੇ ਤੁਸੀਂ ਉਹਦਾ ਮੁੰਡੇ ਦਾ ਮੇਚਾ ਵਗੈਰਾ ਦੇ ਦੇਣਾ। ਤੇ ਮੈਂ ਫਿਰ ਕਿਹਾ, ਮੈਂ ਕਿਹਾ ਨਹੀਂ ਬਾਣੀ, ਅਸੀਂ ਕੁਛ ਲੈਣਾ ਦੇਣਾ ਨਹੀਂ ਹੈਗਾ, ਸਾਨੂੰ ਕੋਈ ਲਾਲਚ ਨਹੀਂ ਹੈਗਾ, ਤੂੰ ਲਾਲਚ ਨਾ ਸਮਝੀ।
ਹੂੰ।
ਕਹਿੰਦੀ ਨਹੀਂ। ਉਹਨਾਂ ਦੀ ਫਿਰ ਮੈਂ ਉਹਨੂੰ ਕਹਿ ਤਾ, ਮੈਂ ਚਲੋ ਰਿਸੈਪਸ਼ਨ ਕਰਨੀ ਆ ਤੇ ਇਸ ਤਰ੍ਹਾਂ ਇਸ ਤਰ੍ਹਾਂ, ਉਹ ਕਹਿੰਦੇ ਅਸੀਂ ਰਿਸੈਪਸ਼ਨ ਕਰ ਲਵਾਂਗੇ, ਜਿਸ ਤਰ੍ਹਾਂ ਤੁਸੀਂ ਕਹੋਗੇ ਅਸੀਂ ਉੱਦਾਂ ਕਰ ਲਾਂਗੇ।
ਚਲ ਇਹ ਤਾਂ ਬਹੁਤ ਵਧੀਆ ਹੋ ਗਿਆ।
ਹਾਂ
ਇਹ ਤਾਂ ਬਹੁਤ ਵਧੀਆ, ਮੇਰੇ ਦਿਮਾਗ ਤੋਂ ਬੋਝ ਲੱਥ ਗਿਆ। ਝਾਈ ਦੀ ਹਾਲਤ ਦੇਖ ਕੇ ਮੈਂ ਤਾਂ ਘਬਰਾਈ ਪਈ ਸਾਂ।
ਝਾਈ ਹੁਣ ਖੁਸ਼ ਹੈ?
ਹਾਂ, ਹੁਣ ਮੈਂ ਖੁਸ਼ ਹੈਗੀ ਹਾਂ।
ਝਾਈ ਸਾਨੂੰ ਮਾਂ ਨਹੀਂ ਲੱਭਣੀ, ਤੁਹਾਨੂੰ ਮੈਂ ਦੱਸਾਂ, ਤੂੰ ਸਾਡੀ ਮਾਂ ਹੈਗੀ ਹੈ, ਜੇ ਤੁਸੀਂ ਇਸ ਤਰ੍ਹਾਂ ਡੋਲ ਜਾਓਗੇ ਸਾਡਾ ਕੀ ਹਾਲ ਹੋਏਗਾ? ਮੇਰੀ ਗੱਲ ਸੁਣੋ, ਇਹ ਵਿਆਹ ਦੀ ਗੱਜ ਵੱਜ ਕੇ ਯਾਰ ਡੀਜੇ ਡੂਜੇ ਹੁਣ ਸਭ ਕੁਝ ਲੱਗ ਜਾਣਾ, ਹੁਣ ਭੰਗੜੇ ਪਾਣਾ, ਹੁਣ ਬਿਮਾਰ ਨਾ ਪੈਣਾ।
ਨਹੀਂ ਨਹੀਂ, ਹੁਣ ਧੀਏ ਮੈਂ ਬਹੁਤ ਖੁਸ਼ ਹੈਗੀ।
ਖੁਸ਼ ਹੈਗੇ ਨਾ?
ਹਾਂ, ਹੁਣ ਮੈਂ
ਚੱਲ ਠੀਕ ਹੈ, ਠੀਕ
ਉਹ ਹੁਣ ਉਹਨਾਂ ਨੇ ਕਹਿ ਵਾ ਕਿ ਵਿਆਹ ਅਸੀਂ ਏਦਾਂ ਕਰਦੇ, ਹਫਤੇ ਬਾਅਦ ਰਿਸੈਪਸ਼ਨ ਕਰ ਲਾਂਗੇ।
ਅੱਛਾ, ਹਾਂ ਠੀਕ,
ਠੀਕ ਹੈ ਨਾ ਹੁਣ?
ਠੀਕ, ਬਹੁਤ ਚੰਗੇ ਹੈਗੇ
ਹਾਂ ਹੁਣ ਠੀਕ ਹੈ।
ਚੱਲ ਠੀਕ।
ਚਾਹੀਏ ਤੇ ਜਿਸ ਤਰ੍ਹਾਂ ਕਹਾਂਗੇ ਮੰਨ ਜਾਣਾ।
ਹਾਂ ਹਾਂ,
ਉਹਨਾਂ ਥੋੜੀ ਨਾਲ ਕਿਹਾ ਸੀ ਚੁੰਨੀ ਚੜਾਵਾ, ਉਹ ਅਸੀਂ ਕਰਨੇ ਪਏ ਸਾ ਕਿ ਚੱਲ ਸਿੰਪਲ ਹੀ ਕਰ ਲੈਣੇ, ਕੀ ਲੋੜ ਹੈ? ਉਹਦੇ ਪਾਪਾ ਬਾਹਰ ਆ, ਕੀ ਉਹਨਾਂ ਨੂੰ ਲੋੜ ਹੈ ਖੇਚਲ ਪਾਉਣ ਦੀ?
ਚਲ ਜਾਓ ਹੁਣ ਮੈਨੂੰ ਚਾਹ ਵੀ ਪਿਆਓ ਤੇ ਨਾਲੇ ਮੈਨੂੰ ਰੋਟੀ ਵੀ ਖਵਾਓ।
ਹਾਂ, ਖਵਾਨੇ ਖਵਾਨੇ।
ਹੁਣ ਝਾਈ ਨੇ ਵੇਖੀ ਸਭ ਕੁਝ ਖਾਣਾ ਤੇ ਸਾਡੀ ਵੀ ਤੂੰ ਝਾਈ ਜਾਨ ਕੱਢ ਕੇ ਰੱਖ ਦਿੱਤੀ ਹੋ।
ਹਾਂ, ਖਾਣਾ। ਹਾਂ, ਰੱਖ ਦਿੱਤੀ।
ਹਾਂ ਹਾਂ ਹਾਂ,
ਹੁਣ ਖੁਸ਼ ਰਹਿਣਾ 2 ਦਿਨ
ਹਾਂ,
ਮੈਂ ਬਹੁਤ ਖੁਸ਼ ਹਾਂ।
ਤੇ ਹੁਣ ਸਾਨੂੰ ਆਰਾਮ ਨਾਲ ਤਿਆਰੀਆਂ ਕਰਨ ਦੇ ਨਾ ਵਿਆਹ।
ਤੇ ਹੋਰ, ਹਾਂ,
ਮੇਰੀ ਗੱਲ ਸੁਣੋ, ਹੁਣ ਤੁਸੀਂ ਘਰ ਦੇ ਵੱਡੇ ਹੈਗੇ ਜੇ, ਸਾਰਾ ਧਿਆਨ ਰੱਖਣਾ ਜੇ ਘਰ ਦਾ। ਐ ਦੇਖ, ਅਸੀਂ ਹੁਣ ਬਾਜ਼ਾਰ ਜਾਈਏ ਜਿੱਥੇ ਝਾਈ ਵੇਖ, ਹੁਣ ਵਿਆਹ ਕਰਨਾ 2
ਹਾਂ ਹਾਂ ਹਾਂ,
ਟਾਈਮ ਹੈਗਾ ਥੋੜਾ ਤੇ 2 ਦਿਨਾਂ 'ਚ ਸਾਰਾ ਕੁਝ ਕਰਨਾ,
ਦਿਨਾਂ ਬਾਅਦ। ਹਾਂ।
ਕੋਈ ਗੱਲ ਨਹੀਂ, ਗੱਲ ਕੋਈ ਨਹੀਂ, ਮੈਂ ਨਹੀਂ, ਮੈਂ ਨਾਰਾਜ਼ ਨਹੀਂ ਹੈਗੀ।
ਨਾਰਾਜ਼ ਨਹੀਂ ਹੋਣਾ। ਹਾਂ, ਨਾ,
ਕੋਈ ਨਹੀਂ, ਜਾਓ ਤੁਸੀਂ ਜਿੱਥੇ ਮਰਜ਼ੀ ਜਾਓ।
ਚਲੋ ਤੁਸੀਂ ਬੈਠੋ ਉੱਥੇ, ਤੁਸੀਂ ਬੈਠੋ ਤੇ ਮੈਂ ਝਾਈ ਵਾਸਤੇ ਲੈ ਕੇ ਆਨੀ ਚਾਹ।
ਹਾਂ
ਹੈਂ, ਲਿਆਂਦੀ।
ਹਾਂ, ਚਾਹ ਲਿਆਓ ਫਿਰ।
ਕਿਰਨ, ਕਿਰਨ ਪੁੱਤ, ਆ ਜਾ ਆ ਜਾ, ਵਿਖਾ ਕੱਪੜੇ।
ਹਾਂਜੀ ਮੰਮੀ, ਆ ਗਈ।
ਲਿਆ ਲਿਆ ਲਿਆ, ਛੇਤੀ ਲੈ ਕੇ ਆ।
ਆ ਤੁਸੀਂ ਜਿਹੜੇ ਕਹੇ ਸੀ ਨਾ ਉਹ ਬੁਟੀਕ ਵਾਲੇ ਨੂੰ, ਉਹਨੇ ਨਾ ਮੈਨੂੰ ਦੇ ਦਿੱਤੇ ਆ, ਤੇ ਇੱਕ ਤੁਸੀਂ ਆ ਸਾੜੀ ਕਹੀ ਸੀ।
ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਸੀ ਕਿ ਇੰਨੀ ਇੰਨੀ ਮਹਿੰਦੀ ਲਵਾ ਆ, ਤੂੰ ਕੀ ਥੋੜੀ ਜਿਹੀ ਮਹਿੰਦੀ ਲਵਾਈ ਆ ਪੁੱਤ?
ਉਹ ਮੰਮੀ ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਤੇ ਹੈਗਾ ਵਾ ਫਟਾਫਟ 'ਚ ਇਹੋ ਹੀ ਕੁਛ ਹੋਣਾ ਵਾ, ਤੇ ਨਾਲੇ ਥੋੜੀ ਥੋੜੀ ਮਹਿੰਦੀ, ਤੁਹਾਨੂੰ ਪਤਾ ਮੈਨੂੰ ਮਹਿੰਦੀ ਦੀ ਸਮੈਲ ਤੋਂ ਇਰੀਟੇਸ਼ਨ ਹੈਗੀ, ਤਾਂ ਮੈਂ ਤਾਂ ਕਰਕੇ ਥੋੜੀ ਲਵਾਈ ਤੇ ਪੈਰਾਂ ਤੇ ਵੀ ਥੋੜੀ ਕੀ ਲਵਾਈ ਬਸ।
ਚੱਲ ਕੋਈ ਗੱਲ ਨਹੀਂ, ਲਵਾ ਤੇ। ਮੇਰੀ ਗੱਲ ਸੁਣ, ਆ ਸੂਟ ਧੋ ਗਏ ਉੱਥੋਂ ਨਾ ਹੁਣ ਲੈ ਗਏ ਨੋਗਿਆਂ ਦੇ ਨਾਂ ਲਿਖਣ ਵਾਲੇ, ਨਾਨੀ ਦਾ, ਮਾਸੀ ਦਾ, ਹੈ ਜੋ ਵੀ ਆ।
ਹਾਂਜੀ। ਪਰ ਮੰਮੀ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਉਹਨਾਂ ਨੇ ਤੇ ਮਨਾ ਕੀਤਾ ਸੀਗਾ ਨੋਗਿਆਂ ਦਾ, ਤੇ ਤੁਸੀਂ ਫਿਰ ਵੀ ਸਾਰੇ ਦੇਂਦੇ ਜੇ।
ਹਾਂ ਹਾਂ ਪੁੱਤਰ ਵੇਖ, ਮਨਾ ਤੇ ਉਹਨਾਂ ਨੇ ਕੀਤਾ, ਪਰ ਸਾਡਾ ਵੀ ਤਾਂ ਕੁਝ ਫਰਜ਼ ਬਣਦਾ ਨਾ। ਵੇਖ, ਬਾਅਦ ਚ ਬੇਸ਼ੱਕ ਨਾ ਦੇਈਏ ਆਪਾਂ, ਪਰ ਪਹਿਲਾਂ ਸਾਡਾ ਫਰਜ਼ ਬਣਦਾ। ਵੇਖ, ਨਾਨੀ ਦਾ ਬਣਦਾ ਏ, ਇਹ ਤੇਰੀ ਵੱਡੀ ਮੰਮਾ, ਵੱਡੀ ਮੰਮਾ ਤਾਂ ਸੱਚ ਤੇਰੀ ਸੱਸ ਹੀ ਆ, ਹੈ ਤੇਰੀ ਚਾਚੀ ਦਾ, ਰਿਸ਼ਤੇਦਾਰਾਂ ਨੂੰ ਕੁਝ ਜਗ੍ਹਾ ਦੇਣਾ ਪੈਂਦਾ।
ਹਾਂਜੀ।
ਇਹ ਥੋੜਾ ਕਿ ਅਗਲਿਆਂ ਨੇ ਕਹਿ ਦਿੱਤਾ ਜੀ ਚੁੰਨੀ ਚੜਾਵਾ ਤੇ ਆਪਾਂ ਕੁਝ ਨਹੀਂ ਦੇਣਾ, ਪਰ ਜੋ ਆਪਣਾ ਫਰਜ਼ ਕਰਾਂਗੇ। ਠੀਕ ਆ?
ਚਲੋ ਠੀਕ ਆ ਮੰਮੀ, ਤੁਸੀਂ ਕਿਹਾ ਸੀ ਤੇਲ ਤੂਲ ਲਾ ਲਾ, ਤੇ ਮੈਂ ਥੋੜਾ ਥੋੜਾ ਹੀ ਲਾਇਆ, ਤੁਹਾਨੂੰ ਪਤਾ ਸਿਰ 'ਚ ਮੇਰੇ।
ਹੂੰ। ਬਸ ਪੁੱਤ, ਹੁਣ ਤਾਂ ਮਾਲਕ ਕਿਰਪਾ ਕਰੇ, ਹਜੇ ਤੱਕ ਤੇ ਅੱਜ ਦੇ ਦਿਨ ਤੱਕ ਤਾਂ ਸਾਰਾ ਕੁਝ ਸਹੀ ਹੋਣ ਡਿਆ। ਪੁੱਤਰ ਮੇਰੀ ਇੱਕ ਗੱਲ ਹੋਰ ਸੁਣ,
ਹਾਂਜੀ ਮੰਮੀ। ਹਾਂਜੀ।
ਜੇ ਤੂੰ ਆਪਣੇ ਪਰਿਵਾਰ 'ਚ ਜਾਣਾ ਨਾ, ਪਰਿਵਾਰ ਦਾ ਮਤਲਬ ਤੇਰੇ ਸਹੁਰਿਆਂ ਦਾ ਪਰਿਵਾਰ।
ਹਾਂਜੀ ਹਾਂਜੀ ਮੰਮੀ।
ਉੱਥੇ ਜਾ ਕੇ ਪੁੱਤ ਆਪਣੀ ਸੱਸ ਨੂੰ ਮੇਰੇ ਵਾਂਗੂ ਸਮਝੀ, ਉਹਨੂੰ ਇਹ ਸਮਝੀ ਕਿ ਇਹ ਮੇਰੀ ਮਾਂ ਹੈਗੀ ਆ, ਕੋਈ ਫਾਲਤੂ ਬੋਲੀ ਨਾ। ਜੇ ਕਿਸੇ ਦਵੇ ਘਰ ਵਿੱਚ ਮਾੜੀ ਮੋਟੀ ਗੱਲ ਹੋ ਵੀ ਜਾਂਦੀ ਆ ਤੇ ਗੁੱਸਾ ਨਹੀਂ ਕਰਨਾ। ਮੈਂ ਵੀ ਤਾਂ ਹੁਣ ਤੈਨੂੰ ਕਿਸੇ ਵੇਲੇ ਝਿੜਕਦੀ ਆ ਨਾ, ਤੇ ਇਹ ਨਾ ਹੋਵੇ ਤੂੰ ਮੂੰਹ ਬਣਾ ਕੇ ਬਹਿ ਜੇ। ਪੁੱਤਰ, ਸਹੁਰਿਆਂ ਵਿੱਚ ਤੇ ਪੇਕਿਆਂ ਵਿੱਚ ਥੋੜਾ ਜਿਹਾ ਤੇ ਫਰਕ ਹੁੰਦਾ ਹੀ ਹੈ ਨਾ। ਆਪਾਂ ਕਹਿ ਤੇ ਦਿੰਨੇ ਆ ਕਿ ਪੇਕੇ ਸਹੁਰਿਆਂ ਦਾ ਘਰ ਇੱਕ ਹੁੰਦਾ ਹੁੰਦਾ ਏ, ਮੈਂ ਨਹੀਂ ਕਹਿੰਦੀ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਥੋੜਾ ਜਿਹਾ ਭਾਵੇਂ ਸੂਈ ਦੀ ਚੁੰਝ ਨਾਲ ਫਰਕ ਹੋਵੇ, ਹੁੰਦਾ ਜ਼ਰੂਰ ਆ। ਤੇ ਇੱਕ ਪੁੱਤ, ਕਦੇ ਵੀ ਜੇ ਆਪਣੇ ਘਰ ਕੋਈ ਗੱਲ ਹੁੰਦੀ ਹੈ ਨਾ, ਤੇ ਮੈਨੂੰ ਨਹੀਂ ਦੱਸਣੀ ਤੂੰ ਗੱਲ।
ਮੰਮੀ, ਉਹ ਤੁਹਾਨੂੰ ਮੇਰਾ ਪਤਾ ਨਹੀਂ ਹੈ? ਲੈ ਉਧਰ ਮਿੱਠੂ ਬੋਲਣ ਲੱਗ ਪਿਆ। ਮੇਰੇ ਸੁਭਾਅ ਦਾ ਪਤਾ ਨਹੀਂ ਹੈ ਕਿ ਮੈਂ ਬੜਾ ਵਧੀਆ ਤਰ੍ਹਾਂ ਐਡਜਸਟ ਕਰਾਂਗੀ। ਤੇ ਨਾਲੇ ਰਹਿ ਗਈ ਇੱਧਰ ਦੀ ਗੱਲ ਉੱਧਰ ਕਰਨ ਦੀ, ਉੱਧਰ ਦੀ ਗੱਲ ਇੱਧਰ ਕਰਨ ਦੀ, ਇਹ ਤਾਂ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਨਹੀਂ ਸੀਗੇ। ਤੁਸੀਂ ਟੈਨਸ਼ਨ ਨਾ ਲਓ, ਉਹ ਘਰ ਹੁਣ ਮੇਰਾ ਹੀ ਆ, ਕਿਉਂਕਿ ਹੁਣ ਰਹਿਣਾ ਤੇ ਮੈਂ ਉੱਥੇ ਹੀ ਆ ਮੰਮੀ।
ਪੁੱਤਰ, ਇਹ ਸ਼ੌਂਕ ਨਹੀਂ ਹੁੰਦੇ, ਇਹਨੂੰ ਆਦਤ ਕਹਿੰਦੇ ਧੀਏ।
ਹਾਂਜੀ ਮੰਮੀ, ਤੇ ਮੇਰੀ ਗੱਲ ਸੁਣੋ, ਇੱਕ ਗੱਲ ਮੈਨੂੰ ਬੜੀ ਉਹ ਹੁੰਦੀ ਆ ਕਿ ਤੁਸੀਂ ਇਕੱਲੇ ਫਿਰ ਕਿਸ ਤਰ੍ਹਾਂ?
ਲੈ ਪੁੱਤ, ਕੱਲੀ ਕਿਉਂ ਆ ਦੱਸ? ਇਹਦਾ ਮਤਲਬ ਮੈਂ ਕੱਲੀ ਆ ਤੇ ਮੈਂ ਤੇਰਾ ਵਿਆਹ ਹੀ ਨਾ ਕਰਾਂ? ਮੈਂ ਇਸ ਲਾਜ 'ਚ ਬੈਠੀ ਰਹੀ, ਮੈਂ ਕੱਲੀ ਰਹਿੰਦੀ। ਪੁੱਤ, ਸਗੋਂ ਹੁਣ ਮੈਂ ਕੱਲੀ ਨਹੀਂ, ਸਗੋਂ ਮੇਰੇ ਨਾਲ ਮੇਰਾ ਪੁੱਤ ਵੀ ਹੋ ਗਿਆ। ਉਹ ਪਤਾ ਗੋਲਡੀ ਕਿੰਨਾ ਸਿਆਣਾ, ਕਿੰਨਾ ਸਮਝਦਾਰ ਆ। ਜਦੋਂ ਮੈਨੂੰ ਯਾਦ ਕੀਤਾ ਉਹਨੇ ਭੱਜ ਆਇਆ ਕਰਨਾ। ਨਾਲੇ ਰਾਤੀ ਵੀ ਮੈਨੂੰ ਉਹਦਾ ਫੋਨ ਆਇਆ ਸੀ, ਕਹਿੰਦਾ ਸੀ ਮੰਮੀ ਜੀ ਮੇਰੀ ਗੱਲ ਸੁਣ ਲਓ, ਜਿੰਨੇ ਤੁਸੀਂ ਬਾਜ਼ਾਰ ਦੇ ਕੰਮ ਕੁਝ ਵੀ ਸਾਰੇ ਕਰ ਲਏ ਜੇ, ਹੁਣ ਅੱਜ ਤੋਂ ਬਾਅਦ ਤੁਸੀਂ ਕੋਈ ਕੰਮ ਨਹੀਂ ਬਾਹਰ ਅੰਦਰ ਦਾ, ਕਹਿੰਦਾ ਸਾਰੇ ਕੰਮ ਮੈਂ ਕਰਿਆ ਕਰਾਂਗਾ। ਤੇ ਮੈਨੂੰ ਇਸ ਚੀਜ਼ ਦਾ ਹੈਗਾ, ਮੈਂ ਤਾਂ ਬੜੀ ਕਰਮਾਂ ਵਾਲੀ ਆ ਕਿ ਮੈਨੂੰ ਇਹੋ ਜਿਹਾ ਪੁੱਤ ਮਿਲਿਆ। ਤੇ ਪਰ ਪੁੱਤ, ਜਿੱਦਾਂ ਤੂੰ ਮੇਰੇ ਨਾਲ ਪਿਆਰ ਕਰਦੀ ਨਾ, ਉਸੇ ਤਰ੍ਹਾਂ ਉਹਨਾਂ ਨਾਲ ਵੀ ਪਿਆਰ ਕਰਿਆ ਕਰੀ। ਮੇਰੀ ਗੱਲ ਦਾ ਗੁੱਸਾ ਨਹੀਂ ਨਾ ਕਰਦੀ ਤੇ ਉਹਨਾਂ ਦੇ ਵੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ।
ਹਾਂਜੀ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਜਿਸ ਤਰ੍ਹਾਂ ਤੁਸੀਂ ਮੈਨੂੰ ਸਮਝਾਇਆ ਵਾ ਨਾ, ਮੈਂ ਉਸ ਤਰ੍ਹਾਂ ਹੀ ਕਰਾਂਗੀ। ਉਹ ਨਾਲੇ ਮੈਨੂੰ ਤੁਹਾਡੀ ਸ਼ਿਕਸ਼ਾ ਹੀ ਆ। ਤੁਹਾਨੂੰ ਕੀ ਕਹਿੰਦੇ, ਮੇਰੇ ਤੇ ਭਰੋਸਾ ਨਹੀਂ ਆ ਕਿ ਤੁਹਾਨੂੰ ਇਹ ਲੱਗਦਾ ਕਿ ਮੈਂ ਉੱਥੇ ਜਾ ਕੇ ਲੜਾਂਗੀ?
ਨਹੀਂ ਪੁੱਤ, ਭਰੋਸਾ ਤੇ ਹੁੰਦਾ। ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਦੂਜੇ ਘਰ 'ਚ ਧੀਆਂ ਜਾਂਦੀਆਂ ਨਾ, ਇੱਕ ਦੋ ਦਿਨ ਤੇ ਉਹਨਾਂ ਨੂੰ ਬੜਾ ਚੰਗਾ ਲੱਗਦਾ, ਪਰ ਥੋੜੇ ਕੁ ਦਿਨਾਂ ਬਾਅਦ ਨਾ ਉਹਨਾਂ ਨੂੰ ਓਪਰਾ ਓਪਰਾ ਲੱਗਣਾ ਸ਼ੁਰੂ ਹੋ ਜਾਂਦਾ, ਉਹਨਾਂ ਨੂੰ ਆਪਣੇ ਘਰ ਦੀ ਘਾਟ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਹੌਲੀ ਹੌਲੀ ਤਾਂ ਫਿਰ ਆਦਤ ਹੀ ਪੈ ਜਾਂਦੀ ਹੈ ਨਾ। ਇਸ ਗੱਲ ਦਾ ਤੂੰ ਫਿਕਰ ਨਾ ਕਰ। ਲੈ ਲਾ, ਬਾਣੀ ਦਾ ਫੋਨ ਆ ਗਿਆ ਈ। ਉਹੀ ਕਹੀ ਕਹੀ ਜਾਂਦੀ ਹੈ ਕਿ ਮੈਨੂੰ ਉਧਰੋਂ ਫੋਨ ਆਂਦਾ ਹੈ ਕਿ ਤੁਸੀਂ ਕੁਝ ਅਖੇ ਜ਼ਿਆਦਾ ਨਾ ਕਰਿਓ, ਜ਼ਿਆਦਾ ਨਾ ਕਰਿਓ। ਚੱਲ ਤੂੰ ਕਰ ਗੱਲ, ਮੈਂ ਬਾਣੀ ਦਾ ਫੋਨ ਸੁਣ ਕੇ ਆਈ ਮੈਂ।
ਚਲੋ ਠੀਕ ਆ ਮੰਮੀ।
ਪੇਕਿਆਂ ਦੀ ਘਾਟ ਉਹ ਤੇ ਮੰਮੀ ਇੱਕ ਕੁੜੀ ਨੂੰ ਹਮੇਸ਼ਾ ਹੀ ਰਹਿੰਦੀ ਆ। ਨਾਲੇ ਕੁੜੀ ਨੂੰ ਐਡਜਸਟ ਕਰਨ ਦੇ ਵਿੱਚ ਟਾਈਮ ਤੇ ਲੱਗਦਾ ਹੀ ਆ। ਉਸੇ ਵੇਲੇ ਤੇ ਇੱਕ ਸਾਰਾ ਕੁਝ ਕੁੜੀ ਵਾਸਤੇ ਨਵਾਂ ਹੁੰਦਾ ਵਾ। ਇੱਥੋਂ ਜਾ ਕੇ ਉੱਥੇ ਰਹਿਣਾ ਟਾਈਮ ਤੇ ਲੱਗਦਾ ਹੀ ਆ ਮੰਮੀ, ਇੱਕੋ ਦਮ ਆਪਾਂ ਐਡਜਸਟ ਨਹੀਂ ਕਰ ਸਕਦੇ। ਚਲੋ। ਮਿੱਠੂ, ਤੂੰ ਕੀ ਇੱਥੇ ਕੈਂ ਕੈਂ ਲਾਈ ਆ? ਰੋਟੀ ਤੈਨੂੰ ਮੈਂ ਦੇ ਦਿੰਨੀ ਆ। ਤੇ ਮੇਰੀ ਗੱਲ ਸੁਣ ਹੁਣ ਜਰਾ, ਤੂੰ ਨਾ ਰੋਟੀ ਖਾਣ ਦੀ ਆਦਤ ਨਾ ਹੁਣ ਮੰਮੀ ਕੋ ਪਾ ਲਾ। ਜਦੋਂ ਵੀ ਰੋਟੀ ਖਾਣੀ ਹੁੰਦੀ ਕੈਂ ਕੈਂ, ਮੈਨੂੰ ਤੇ ਇਸ ਤਰ੍ਹਾਂ ਲੱਗਦਾ ਮੇਰਾ ਹੀ ਨਾਮ ਤੂੰ ਲੈਣਾ ਵਾ, ਕਿਰਨ ਕਿਰਨ, ਹੈਨਾ? ਤੇ ਮੇਰੀ ਗੱਲ ਸੁਣ ਲਾ, ਹੁਣ ਮੈਂ ਕੱਲ ਤੋਂ ਬਾਅਦ ਇੱਥੇ ਨਜ਼ਰ ਨਹੀਂ ਆਣਾ ਤੇ ਤੂੰ ਮੰਮੀ ਨੂੰ ਤੰਗ ਨਾ ਕਰੀ। ਜਿਸ ਤਰ੍ਹਾਂ ਵੀ ਹੈ ਨਾ, ਤੂੰ ਹੁਣ ਉਹਨਾਂ ਦਾ ਖਿਆਲ ਰੱਖਣਾ ਵਾ। ਸ਼ਰਾਰਤੀ ਹੋਈ ਜਾਨਾ ਦਿਨੋਂ ਦਿਨ। ਰੋਟੀ ਆਵੇ ਜਿਹੜੀ ਮੈਂ ਸਵੇਰੇ ਤੜਕੇ ਪਾ ਕੇ ਗਈ ਸੀ ਨਾ, ਉਹ ਤੂੰ ਉਤਰਾ ਹੀ ਛੱਡਤੀ ਆ। ਉਹ ਜਿਵੇਂ ਤੈਨੂੰ ਪਤਾ ਲੱਗ ਗਿਆ ਵਾ ਕਿ ਹੁਣ ਮੈਂ ਕੱਲ ਚਲ ਜਾਣਾ, ਹਨਾ? ਇਸ ਤਰ੍ਹਾਂ ਹੀ ਹੈ ਨਾ ਮਿੱਠੂ? ਚੱਲ ਹੁਣ ਮੈਂ ਚੱਲੀ ਆ, ਬਾਏ। ਤੇ ਮੰਮੀ ਦਾ ਤੂੰ ਧਿਆਨ ਰੱਖਣਾ ਤੇ ਮੰਮੀ ਨਾਲ ਖੇਡਦਾ ਰਿਹਾ ਕਰੀ, ਉਹਨਾਂ ਦਾ ਵੀ ਦਿਲ ਲੱਗਾ ਰਹੂਗਾ ਤੇ ਤੇਰਾ ਵੀ ਲੱਗਾ ਰਹੂਗਾ। ਆਵੇ ਚੱਲ ਠੀਕ ਆ, ਮੈਂ ਵੇਖਾਂ ਜਾ ਕੇ। ਲੱਗਾ ਜਿਵੇਂ ਆਈ ਆ ਮੈਂ, ਤੁਸੀਂ ਬੜੀ ਖੁਸ਼ੀ ਨਾਲ ਇਹਨਾਂ ਨੂੰ ਬੁਲਾਇਆ ਵਾ।
ਆ
ਤੁਸੀਂ ਨਾਰਾਜ਼ ਹੈਗੇ ਨਾ, ਗੁੱਸੇ 'ਚ ਜੇ
ਗੁੱਸੇ ਨਾਲ ਬੁਲਾਣਾ। ਅੱਛਾ।
ਤੁਸੀਂ ਤੇ ਇਹਨਾਂ ਤੋਂ ਨਾਰਾਜ਼ ਹੈਗੇ ਜੇ।
ਨਾ, ਤੁਹਾਡਾ ਤੇ ਪੂਰਾ ਪਾਰਾ ਚੜਿਆ ਹੋਇਆ ਨਾ।
ਅੱਛਾ।
ਜਦੋਂ ਇਹ ਆਈਆਂ ਵਾ ਤੇ ਤੁਸੀਂ ਇਹਨਾਂ ਨੂੰ ਕਹਿਣਾ ਹਾਂ ਹਾਂਜੀ ਦੱਸੋ ਕਿੱਥੇ ਗਈਆਂ ਸੀ, ਕਦੋਂ ਦੀ ਮੈਂ ਬੈਠੀ ਆ ਇੱਥੇ ਇਕੱਲੀ, ਕਰਨ ਕੀ ਗਈਆਂ ਸੀ ਅੰਦਰ?
ਅੱਛਾ। ਅੱਛਾ। ਹਾਂ,
ਫਿਰ ਇਹਨਾਂ ਨੇ ਕਹਿਣਾ ਵਾ ਕਿ ਝਾਈ ਗੱਲ ਸੁਣੋ, ਆਹ ਸੂਟ ਆਪਾਂ ਲੈ ਕੇ ਆਏ ਆ।
ਅੱਛਾ।
ਇਹਨਾਂ ਨੇ ਇਸ ਤਰ੍ਹਾਂ ਸੂਟ ਦੇਣਾ ਵਾ ਆਂਟੀ ਨੂੰ, ਆਂਟੀ ਜਿਵੇਂ ਤੁਸੀਂ ਦੋ ਕਿ ਮੈਨੂੰ ਦੋ, ਤੁਸੀਂ ਇਹਨਾਂ ਨੇ ਕਹਿਣਾ ਵਾ ਕਿ ਝਾਈ
ਤੁਸੀਂ ਤਾਂ ਤੂੰ ਭਲਾ ਝਾਈ ਦਾ ਸੀਨ ਕਰ, ਝਾਈ
ਹਾਂ।
ਆਹੋ, ਮੈਂ ਵੀ ਇਹੋ ਹੀ ਕਹਿਣ ਲੱਗਾ ਸੀ, ਤੂੰ ਝਾਈ ਬਣ ਜਾ।
ਵੇਖਦੀ ਆ। ਚੱਲ ਤੂੰ ਝਾਈ ਬਣ, ਤੂੰ ਝਾਈ ਵੇਖੀ ਜਾਈ, ਹੁਣ ਜਾਈ ਕੱਟ ਨਾ ਲਾਣਾ ਪਵੇ।
ਹਾਂ। ਚਲ।
ਪਤਾ ਨਹੀਂ ਕਿੱਥੇ ਹੈਗੀਆਂ ਵਾ, ਮੈਨੂੰ ਤੇ ਪੁੱਛਦੀਆਂ ਹੀ ਨਹੀਂ ਆ ਕੁਛ। ਕਦੋਂ ਦੀ ਮੈਂ ਇੱਥੇ ਬੈਠੀ ਆ, ਮੈਨੂੰ ਤੇ ਐਵੇਂ ਬਸ ਬਹਾ ਕੇ ਸ਼ੋਅ ਪੀਸ ਵਾਂਗੂ ਹੀ ਰੱਖ ਲਿਆ ਇਹਨਾਂ ਨੇ।
ਝਾਈ, ਕੀ ਗੱਲ?
ਹਾਂਜੀ, ਕਿੱਥੇ ਹੀ ਦੋਵੇਂ ਜਾਣੀਆਂ?
ਇਕੱਲੇ ਹੀ ਲੱਗੇ ਐ।
ਤੁਹਾਨੂੰ ਪਤਾ ਨਹੀਂ ਲੱਗਣ ਦਿਆ ਕਦੋਂ ਦੀ ਮੈਂ ਇੱਥੇ ਬੈਠੀ ਹੋਈ ਆ ਕੱਲੀ, ਨਾ ਕੋਈ ਚਾਹ ਨਾ ਪਾਣੀ।
ਲੈ ਝਾਈ, ਤੂੰ ਗੁੱਸਾ ਕਿਉਂ ਕਰਦੀ ਪਈ? ਅਸੀਂ ਬਾਜ਼ਾਰ ਬਜ਼ੂਰ ਦਾ ਥੋੜਾ ਕੰਮ ਨਿਬੇੜ ਕੇ ਸੂਟ ਲੈ ਕੇ ਆਏ ਤੇਰੇ ਵਾਸਤੇ।
ਤੇ ਬਾਜ਼ਾਰ ਤੁਸੀਂ ਕੱਲੀਆਂ ਚਲੀ ਗਈਆਂ ਜੇ, ਮੈਨੂੰ ਨਾਲ ਖੜਨ ਨੂੰ ਕੀ ਸੀ?
ਹਾਏ ਹਾਏ ਝਾਈ, ਤੂੰ ਕਿਸ ਤਰ੍ਹਾਂ ਸਾਡੇ ਨਾਲ ਜਾਈ ਜਾਵੇਂਗੀ ਇਸ ਲਈ?
ਤੁਸੀਂ ਜਿੱਥੇ ਗੱਡੀ 'ਚ ਦੋ ਜਣੀਆਂ ਬਹਿ ਗਈਆਂ ਜੇ, ਇੱਕ ਜਣੀ ਦੀ ਸੀਟ ਨਹੀਂ ਸੀ ਲੱਗੇ?
ਚੱਲ ਅੱਗੇ
ਝਾਈ, ਬਾਹਰ ਧੁੱਪ ਬਹੁਤ ਹੈਗੀ ਹੈ, ਗਰਮੀ ਬੜੀ ਹੈ।
ਤੇ ਗੱਡੀ ਕਿਹੜਾ ਉੱਤੇ ਛੱਤ ਨਹੀਂ ਹੈਗੀ ਗੱਡੀ ਦੇ? ਤੁਸੀਂ ਤੇ ਮੈਨੂੰ ਪਤਾ ਮੈਨੂੰ ਜਾਣ ਕੇ ਨਹੀਂ ਲੈ ਕੇ ਜਾਣਾ ਚਾਹੁੰਦੀਆਂ ਦੋਵੇਂ ਜਾਣੀਆਂ।
ਚਲੋ ਭੈਣ ਜੀ, ਕੋਈ ਗੱਲ, ਚੱਲ ਝਾਈ ਤੂੰ ਨਾਰਾਜ਼ ਨਾ ਹੋ। ਐਵੇਂ ਤੇਰੇ ਵਾਸਤੇ ਸੂਟ ਕਿੱਡਾ ਸੋਹਣਾ ਲੈ ਕੇ ਆਈ ਆ, ਦੋਹਤਰੇ ਦੇ ਵਿਆਹ 'ਚ ਪਾਏਂਗੇ, ਜਚਣਾ ਤੈਨੂੰ ਕਿੱਡਾ ਫੱਪ ਫੱਪ ਕਰਨਾ ਤੂੰ।
ਵੇਖੋ ਪਸੰਦ ਕਰੋ ਤੇ ਸੀਨਾ ਦਈਏ ਤੁਹਾਡਾ।
ਦੱਸ।
ਆਹ ਫੜੋ ਆਪਣਾ ਸੂਟ।
ਓ ਝਾਈ, ਸਗਨਾਂ ਦੇ ਕੱਪੜੇ ਐਂ ਥੋੜੀ ਸੁੱਟੀ ਦੇ ਆ।
ਉਹ ਮੈਂ ਨਹੀਂ ਤੁਹਾਡਾ ਕੋਈ ਸੂਟ ਸਾਟ ਸਵਾਣਾ, ਤੇ ਮੇਰੀ ਗੱਲ ਸੁਣ ਲਓ, ਤੇ ਨਾ ਹੀ ਮੈਂ ਵਿਆਹ ਵਿਊ ਤੇ ਜਾਣਾ ਜੇ।
ਹੈ?
ਹੈਂ?
ਕਿਉਂ?
ਤੁਸੀਂ ਕਿਹੜਾ ਮੈਨੂੰ ਪੁੱਛ ਕੇ ਰਿਸ਼ਤਾ ਕੀਤਾ? ਰਿਸ਼ਤਾ ਕੀਤਾ ਤੇ ਕੀਤਾ। ਮੈਂ ਤੇ ਤਾਂ ਰਹੀ ਸੀ ਇੱਥੇ ਕਿ ਤੁਸੀਂ ਮੈਨੂੰ ਪੁੱਛੋਗੀਆਂ ਕਿ ਝਾਈ ਕਾਰ ਵਿਹਾਰ ਕਰਨੇ ਆ, ਕਿਤਨਾ ਕਰਨੇ ਆ, ਪਰ ਇੱਥੇ ਤੇ ਸਾਰਾ ਕੁਝ ਉਲਟਾ ਹੀ ਆ। ਪਤਾ ਨਹੀਂ ਕਿਹੋ ਜਿਹਾ ਰਿਸ਼ਤਾ ਜੋੜ ਲਿਆ ਤੁਸੀਂ।
ਝਾਈ, ਝਾਈ, ਕਾਰ ਵਿਹਾਰ ਜਿਸਲੇ ਕਰਨੇ ਤੁਹਾਨੂੰ ਪੁੱਛ ਕੇ ਹੀ ਕਰਾਂਗੇ।
ਨੀ ਤੂੰ ਚੁੱਪ ਕਰ ਜਾ, ਤੈਨੂੰ ਕੁਛ ਨਹੀਂ ਪਤਾ। ਤੂੰ ਹੈਗੀ ਆ ਮੁੰਡੇ ਦੀ ਮਾਂ, ਪਰ ਅਕਲ ਤੈਨੂੰ ਓਨੀ ਕੀ ਆ, ਇਹਦੇ ਪਿੱਛੇ ਲੱਗੀ ਆ ਤੂੰ।
ਤੇ ਮੇਰੀ ਭੈਣ ਹੀ ਹੈ।
ਤੂੰ ਨਾ ਚੁੱਪ ਕਰ ਜਾ, ਮੇਰੇ ਸਾਹਮਣੇ ਜ਼ਿਆਦਾ ਜ਼ਬਾਨ ਨਾ ਲੜਾ। ਤੇ ਨਾਲੇ ਮੇਰੀ ਗੱਲ ਸੁਣੋ, ਜਿਹੜਾ ਲੁਧਿਆਣੇ ਦਾ ਰਿਸ਼ਤਾ ਸੀ ਨਾ, ਉਹਨਾਂ ਦੇ ਨਾਲ ਗੱਲ ਕਰੋ ਤੇ ਆਹ ਵਾਲਾ ਰਿਸ਼ਤਾ ਮੈਨੂੰ ਮਨਾ ਕਰੋ ਜਿਹੜਾ ਤੇਰੇ ਕਹਿਣ।
ਹੋ ਮੰਜੂ, ਇਹ ਝਾਈ ਕਹਿੰਦੀ ਵੀ ਦੱਸ ਹੈ ਝਾਈ ਦੀ ਮੱਤ।
ਭੈਣ ਜੀ, ਭਾਵੇਂ ਤੁਹਾਡੇ ਮੰਮੀ ਆ, ਮੈਂ ਬੋਲ ਨਹੀਂ ਸਕਦੀ ਵਿੱਚ ਕੁਛ, ਤੁਸੀਂ ਮਾਵਾਂ ਧੀਆਂ ਜਾਣੋ।
ਚੱਲ ਇੰਨਾ ਕੀ ਕਰ ਲੋ।
ਮੈਂ ਤੇ ਆਪਣੇ ਵੱਲੋਂ ਚੰਗਾ ਹੀ ਸੋਚਿਆ ਵਾ, ਮੈਂ ਮਾੜਾ ਥੋੜੀ।
ਨਹੀਂ, ਤੁਸੀਂ ਇੱਥੇ ਕਹਿਣਾ ਚਾਹੀਏ ਕੀ ਕਹਿੰਦੇ ਜੇ 2 ਦਿਨ ਰਹਿ ਗਏ ਆ,
ਇਹ ਚੰਗਾ ਹੀ ਸੋਚਿਆ ਹੀ।
ਆਹ
ਕੁੜੀ ਵਾਲਿਆਂ ਨੂੰ ਕੀ ਬੀਤੂਗੀ, ਆਪਾਂ ਵੀ
ਕਿ ਬਸ 2 ਦਿਨ ਦਾ ਵਿਆਹ ਸਾਰਾ ਕੁਝ ਕਰ
ਉਹ
ਕੁੜੀ
ਲਿਆ।
ਬਾਕੀ ਆਪੇ ਸਮੇਟ ਲਾਂਗੇ, ਝਾਈ ਤੇ ਕਰੇ, ਬਾਕੀ ਮੈਂ ਆਪੇ
ਆ ਚੱਲ ਥੋੜਾ ਬਹੁਤਾ ਇੰਨਾ ਕੁ ਕਰਨਾ
ਕਰ ਲੋ ਫੇਰ।
ਨਹੀਂ ਨਹੀਂ, ਬਾਕੀ ਮੈਂ ਆਪਣੇ ਝਾਈ ਨਾਲ ਤੇ ਆਪ ਹੀ
ਆ, ਉਹਦਾ ਹੋਵੇ ਸਭ ਕੁਝ ਕੰਮ।
ਤੁਸੀਂ ਕਹੋਗੇ ਆਪਾਂ ਵੀ ਕੁੜੀ ਵਾਲੇ ਹੈਗੇ ਆ, ਸਾਨੂੰ ਪਤਾ ਵਾ ਕੁੜੀਆਂ ਦਾ ਕੀ ਹੁੰਦਾ ਵਾ।
ਸਮੇਟ ਲਾਂਗੇ। ਹਾਂ, ਝਾਈ ਹੁਣ ਇਸ ਤਰ੍ਹਾਂ ਕਰਨਾ ਜਿੱਦਾਂ ਕਿਰਨ ਨੇ ਕਿਹਾ ਵਾ।
ਚਲੋ
ਮਤਲਬ ਪੂਰਾ ਗੁੱਸੇ 'ਚ ਹੀ ਆਣਾ ਤੂੰ।
ਤੁਸੀਂ
ਤੇ ਸੂਟ ਅੱਧਾ ਨਹੀਂ ਸੁੱਟਣਾ, ਸੂਟ ਉੱਧਰ ਹੀ ਸੁੱਟੀ।
ਅੱਛਾ।
ਆ ਸੂਟ ਉਧਰ ਨਹੀਂ ਸੁੱਟਣਾ, ਉਹਦੇ ਐ ਕਿ ਬਸ ਐ ਜ਼ੋਰ ਦੀ ਭੁਆ ਕੇ ਸੁੱਟਣਾ ਵਾ।
ਅੱਛਾ ਦੱਸੋ। ਹਾਂ ਚਲੋ।
ਇਹਨੂੰ ਪਿੱਛੇ ਕਰੋ ਸੋਫੇ, ਤੁਸੀਂ ਵੀ ਉੱਠੋ।
ਝਾਈ ਹੁਣ ਤੈਨੂੰ ਪਤਾ ਲੱਗ ਗਿਆ ਨਾ ਕਿਰਨ ਨੇ ਜਿਸ ਤਰ੍ਹਾਂ ਕੀਤਾ ਵਾ।
ਉੱਠੋ, ਇੱਕ ਮਿੰਟ ਉੱਠੋ। ਅੱਛਾ।
ਇਹਨਾਂ ਨੇ ਆਣਾ ਵਾ, ਤੁਸੀਂ ਹੱਸ ਕੇ ਨਹੀਂ ਬੁਲਾਣਾ।
ਅੱਛਾ।
ਪਹਿਲਾਂ ਤੁਸੀਂ ਹੁਣ ਬੈਠ ਕੇ ਉਹ ਸਭ।
ਝਾਈ ਜਾਣੀ ਕਿ ਤੈਨੂੰ ਰੀਜਨਲ।
ਆਪੇ ਮੈਂ ਗੱਲਾਂ ਕਰੀ ਜਾਣੀ।
ਮਾੜਾ ਜਿਹਾ ਕਹਿ ਦਿਓ ਕਿ ਤੁਸੀਂ ਤਾਂ ਮੈਨੂੰ ਚੌਂਕੇਦਾਰੇ ਨੂੰ ਰੱਖਿਆ ਇੱਥੇ ਤੇ ਹਨਾ,
ਅੱਛਾ, ਹੁਣ ਹੁਣ ਪਹਿਲਾਂ ਇਹ ਬਾਅਦ ਦੇ ਬਾਅਦ।
ਨਹੀਂ ਨਹੀਂ,
ਪਹਿਲੋਂ ਵੀ ਤੁਹਾਡਾ ਲੱਗੂਗਾ।
ਅੱਛਾ,
ਹੁਣ ਤੁਸੀਂ ਕਹਿਣਾ ਵਾ ਕਿ ਪਤਾ ਨਹੀਂ ਕਿੱਥੇ ਹੈਗੀਆਂ ਵਾ, ਕੱਲੀਆਂ ਹੀ ਲੱਗੀਆਂ ਵਾ, ਮੈਨੂੰ ਤੇ ਐਵੇਂ ਬਸ ਇਹਨਾਂ ਨੇ ਬਿਠਾ ਕੇ ਰੱਖਿਆ, ਨਾ ਮੈਨੂੰ ਕੋਈ ਪੁੱਛਣ ਦੀ ਆ।
ਲੱਗਿਆ ਹੀ ਆ, ਆ ਪੁੱਛ।
ਬਹੁਤ
ਹਾਂ
ਇਹਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਜ਼ਿਆਦਾ ਵਾ, ਬਹੁਤ ਜ਼ਿਆਦਾ ਵਾ, ਚਾਰ ਦਾਣੇ ਪਾਣੇ ਬਸ, ਬਹੁਤ ਜ਼ਿਆਦਾ ਵੀ।
ਪਰ ਝਾਈ ਜਿਸ ਤਰ੍ਹਾਂ ਹੋ ਜਾਣੀ ਕਿ ਇਹਨੇ ਕਿਰਨ ਨੇ ਕੀਤਾ, ਬਾਕੀ ਸਾਰਾ ਸੀਨ ਉਦਾਂ ਕਰ ਦੇ ਤੂੰ।
ਚਲੋ ਚਲੋ ਕੋਈ ਕਰ ਲੈਂਦੇ।
ਠੀਕ ਹੈ ਨਾ? ਇਹ ਪਹਿਲਾਂ ਇਹਨਾਂ ਦਾ ਕੱਲਿਆਂ ਦਾ ਲਓ, ਇਹਨਾਂ ਦਾ ਕੱਲਿਆਂ ਦਾ ਲਓ।
ਹਾਂ ਹਾਂ ਪੁੱਤਰ, ਮੈਂ ਤੇਰੇ ਪਿੱਛੇ ਹੀ ਸਭ ਕੁਝ ਸੋਚਣ ਡਈ ਆ।
ਹੁਣ ਦੁਬਾਰਾ
ਮੈਂ ਦੱਸਾਂ, ਮੈਂ ਕਹਿੰਦੀ ਚੱਲ ਕੁਛ ਨਹੀਂ ਹੁੰਦਾ ਹੈ, ਇਹਨਾਂ ਦਾ ਕੀ ਹੈ। ਮੈਂ ਦੱਸਾਂ ਫਿਰ ਆਏ ਕੀ ਹੋ ਗਿਆ?
ਕੋਈ
ਤੈਨੂੰ ਨਹੀਂ ਸਮਝ ਆਣ ਡਈ, ਮੈਂ ਤੇਰੇ ਬਾਰੇ ਹੀ ਸੋਚਦੀ ਪਈ ਆ।
ਨਾਨੀ, ਤੁਸੀਂ ਮੇਰੇ ਬਾਰੇ ਨਾ ਸੋਚੋ, ਮੈਂ ਆਪਣੇ ਬਾਰੇ ਆਪ ਚੰਗੀ ਤਰ੍ਹਾਂ ਸੋਚ ਲੂੰਗਾ ਆਪਣਾ।
ਭੁੱਲ ਗਿਆ।
ਹਾਂ।
ਕੋਈ ਗੱਲ।
ਤੁਸੀਂ ਜੇ ਐਂ ਗੱਲ ਕਰਨ ਡਈ ਆ ਜੇ ਜਿਹੜਾ ਕੀ ਵੀ ਕਿਹੜਾ ਕਾਰ ਵਿਆਹ, ਕਿਹੜਾ ਵਿਆਹ, ਇਹ ਕੀ ਹੋ ਜਾਂਦਾ ਮੈਨੂੰ ਨੀ, ਕਿਹੜੇ ਕਾਰ ਵਿਆਹ ਹੈ? ਤੁਸੀਂ ਕਿਹੜਾ ਕਿਤੇ ਚੁੰਨੀ ਉਡਾ ਕੇ ਤੇ ਤੁਸੀਂ
ਤਿਆਰ ਕਰਨਗੀਆਂ ਤੇ ਮੈਨੂੰ ਤਾਂ ਬੁੱਢੀ ਨੂੰ ਐਵੇਂ ਬਿਠਾ ਛੱਡੇ, ਮੈਂ ਚੌਂਕੀਦਾਰੀ ਤੁਹਾਡੀ ਕਰਨੀ ਆ।
ਚਲੋ ਚੱਲ ਚੱਲ, ਕਾਰ ਵਿਆਹ ਤੋਂ ਕਰਨਾ।
ਹਾਂ।
ਮੈਂ।